ਆਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਵੇ ਇਹਦੇ ਵਿੱਕੀ ਨਾਲ ਖੇਤੇ ਖੇਤ ਕਿੰਨੀ ਕਣਕ ਲੱਗ ਕੇ ਬੀਜਣ ਵਿੱਕੀ ਹੋਣੀ। ਅਜੇ ਸੈਟਿੰਗ ਨਹੀਂ ਆ ਰਹੀ ਹਾਲੇ। ਇਹ ਸਟੈਟੀ ਚ ਆਇਆ ਵਾ ਸੁਪਰ ਸੀਡਰ ਆਪਣਾ, ਇਹਨੇ ਉਹ ਪਾ ਕੇ ਲਿਆਂਦਾ ਆਪਣੇ ਟਰੈਕਟਰ ਗਲੇ ਨਾ। ਹੁਣ ਹਾਲੇ ਬੀਜ ਦਾ ਪਤਾ ਵੀ ਕਿੰਨੇ ਨੰਬਰ 'ਤੇ ਕਿੰਨਾ ਪੈਂਦਾ ਨਾ ਕੋਈ। ਹੁਣ ਇੱਕ ਕਿੱਲਾ ਬੀਜਣ ਲੱਗੇ ਆ ਪਹਿਲਾਂ, ਫਿਰ ਦੇਖਦੇ ਹਾਂ ਇਹਦੀ ਸੈਟਿੰਗ ਜੀ ਕਰਕੇ। ਹਾਲੇ ਟਰੈਕਟਰ ਦਾ ਵੀ ਨਹੀਂ ਕੋਈ ਸੁਰਜਾ ਲੱਗਦਾ ਵੀ ਕਿਹੜੇ ਗੇਅਰ ਮਾ ਚਲਾਈਏ, ਕਿਹੜੇ 'ਚ ਨਾ ਚਲਾਈਏ। ਚਲੋ ਦੇਖਦੇ ਹਾਂ ਕਿਵੇਂ ਲੋਟ ਆਉਂਦਾ ਇਹ। ਇਹ ਦੂਆ ਗੇੜਾ ਦੇਣ ਲੱਗੇ ਆ। ਪਰਾਲੀ ਪਈ ਆ ਖੇਤ ਚੁੱਕਣੇ, ਨਿੱਕਣ ਬਣੀ ਜਾਂਦਾ ਖੇਤ। ਚਲੋ ਬਿਜਾਈ ਤਾਂ ਸੋਹਣੀ ਹੁੰਦੀ ਵੈਸੇ। ਉਹਦਾ ਪਾਪਾ ਵੀ ਲੱਗਿਆ ਵਾ ਇਹ, ਜਿੱਥੇ ਜਿੱਥੇ ਮੋਟੀ ਪਈ ਹੈ ਜ਼ਿਆਦਾ ਉਹਨੂੰ ਖੰਡਾਉਣ ਲੱਗਿਆ ਵਾ। ਚੱਲਦਾ ਜੀ ਕੰਮ ਵਧੀਆ। ਆਣੇ ਉਹਦੇ ਜੂੰ ਜੂੰ ਕੰਮ ਨਿਬੜੀ ਜਾਣਾ, ਜੂੰ ਜੂੰ ਚੀਜ਼ ਹੱਥ ਲੱਗੀ ਜਾਂਦੀ ਹੈ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਆਹ ਡਲੀਆਂ ਜੀਆਂ ਕੰਮ ਖਰਾਬ ਕਰਦੀਆਂ ਇਹ ਸਾਲੀਆਂ, ਘਰ ਦੇ ਵਿੱਚ ਜਾਂ ਫਸ ਜਾਂਦੀ ਨਾ ਜਾ ਕੇ, ਰੇਹ ਗਿਰਨਾ ਬੰਦ ਕਰ ਦਿੰਦੀ।
ਹਾਂ, ਇਹ ਖਰਾਬ ਕਰਦੇ ਆ ਕਿਤੇ ਕਿਤੇ। ਹਾਂ ਹਾਂ, ਇਹਦੇ ਗੇਰੇ ਹੋਰ ਰੇ ਹੋਰ ਨਾ ਦੋ ਤਰ੍ਹਾਂ ਇਹ ਗਰਾਰੀਆਂ ਚ ਕਣਕ ਗਿਰਦੀ ਹੈ, ਉੱਕਣ ਇਹ ਗਿਰਦਾ।
ਹਾਂ, ਉੱਕਣ ਦੀ ਗਰਾਰੀਆਂ।
ਕਣਕ ਤਾਂ ਹੁੰਦੀ ਜਮਾਂ ਹੀ ਸਾਫ਼।
ਉਹ ਕਹਿੰਦਾ ਜੇ ਕੋਈ ਮੋਟੀ ਡਲੀ ਹੋਈ, ਉਹਨੇ ਮੈਨੂੰ ਮੁੰਡੇ ਨੇ ਪਹਿਲਾਂ ਹੀ ਕਹਿ ਦਿੱਤਾ ਆਪਣੇ ਸੈਕਟਰੀ ਨੇ, ਕਹਿੰਦਾ ਵੀਰ ਬਣ ਕੇ ਉਹਨੂੰ ਪਹਿਲਾਂ ਹੀ ਚੱਕ ਲਿਓ, ਕਹਿੰਦਾ ਬਾਅਦ ਚ ਕੋਈ ਫਾਇਦਾ ਨਹੀਂ, ਕਹਿੰਦਾ ਤੁਸੀਂ ਬਾਅਦ ਚ ਦੇਖਣਾ ਵੀ ਰੇਹ ਤਾਂ ਪਈ ਨਹੀਂ।
ਠੀਕ ਠੀਕ ਹੈ। ਇਹ ਨਾ ਜਿਹੜਾ ਡਲੀ ਹੈ ਵਿੱਕੀ ਜਿੱਕਣ ਹੁਣ ਉਹ ਗਰਾਰੀ ਜਿਹੀ ਘੁੰਮੀ ਜਾਂਦੀ ਹੈ, ਜਦ ਆਪਾਂ ਰੇਹ ਖਤਮ ਹੋ ਜਾਂਦਾ, ਗਰਾਰੀ ਖਾਲੀ ਹੋ ਜਾਂਦੀ ਹੈ, ਫਿਰ ਉਹਨੂੰ ਭੰਨ ਵੀ ਲੈਂਦੀ ਹੈ।
ਹੂੰ ਹੂੰ ਹਾਂ, ਫੇਰ ਭੰਨ ਦਿੰਦੀ ਆ।
ਮੈਂ ਉਦੋਂ ਦੇਖਿਆ ਹਸਵੀਰ ਦੇ ਵੀ,
ਮੈਂ ਕਿਹਾ ਚੱਲ ਆਓ, ਨਾਲੇ ਡਲੀ ਦੀਆਂ ਨਿਕਲ ਜੂਗੇ, ਨਾਲੇ ਰੇਹ ਰਲ ਜੂਗਾ।
ਹੁਣ ਮੈਂ ਹਸਵੀਰ ਦਾ ਚਲਾਉਂਦਾ ਰਿਹਾ ਟਰੈਕਟਰ, ਉਹਦਾ ਸ਼ਟਰ ਗੇਅਰ ਆ, ਉਹਦੇ ਸ਼ਟਰ ਗੇਅਰ ਕਰਕੇ ਹੀ ਇੰਨਾ ਢੰਗ ਆਇਆ ਪਤਾ ਬਹੁਤ।
ਹੂੰ ਹਾਂ ਹੂੰ
ਇਹਦਾ ਹਲੇ ਥੱਲੇ ਤੇ ਅਜੇ ਭੁਲੇਖਾ ਲੱਗਦਾ ਮਾੜਾ ਮਾੜਾ। ਚੱਲ ਜਾਨੂੰ ਭੁਲੇਖਾ ਭੁਲੇਖਾ ਚੱਕ ਆਉਣਾ, ਜਾਨੂੰ ਕੰਮ ਜਾਨੂੰ ਕੰਮ ਹੋ ਜਾਂਦਾ।
ਚਲ ਇਹਨਾਂ ਨੂੰ ਕਿ ਸਾਡਾ ਕੰਮ ਨਿਬੜ ਜਾਣਾ, ਇਹਨਾਂ ਨੂੰ ਸਾਡਾ ਕੰਮ ਨਿਬੜ ਜਾਣਾ। ਥੋੜਾ ਜਿਹਾ ਬੀਜ ਵਧਾ ਦੀ ਨਾ,
ਟਰੈਕਟਰ ਵਿਖਾ ਵਧਾਤਾ ਥੋੜਾ ਜਿਹਾ।
ਵਧਾਤਾ ਬੀਜ ਦਾ ਮੈਨੂੰ ਲੱਗਦਾ ਡਾਊਟ, ਕੋਈ ਨਹੀਂ ਵੱਧਦਾ ਤਾਂ ਪਿਆ
ਹਾਂ, ਇਹਦਾ ਨਾ ਜਾਥੇ ਹੀ ਸਾਰੀ ਕਣਕ ਦੀ ਬੀਜ ਹੁੰਦੀ, ਜਾਥੇ ਕਦੇ ਘੱਟ ਕਰ ਲਾ, ਕਦੇ ਵੱਧ ਕਰ ਲਾ, ਐਂ ਹੋਈ ਜਾਂਦਾ ਏ।
ਜਦ ਤੱਕ ਆਏ ਹੋਈ ਜਾਣਾ। ਇਹ ਤਾਂ ਹੈ, ਸਬਰ ਨਹੀਂ ਹੈਗਾ ਆਪਾਂ ਨੂੰ ਵੀ, ਆਪਾਂ ਨੂੰ ਆਪਣੇ ਮਨ ਨੂੰ ਆਇਆ ਰਹਿੰਦਾ ਵੀ ਯਾਰ ਘੱਟ ਨਾ ਬੀਜ ਪੈ ਜਾਵੇ, ਜੇ ਥੋੜਾ ਜਿਹਾ ਵੱਧ ਪੈ ਗਿਆ ਕਿਤੇ ਉਹੀ ਨਾ ਸਿਰ ਵਾਲਾ ਮੰਗ ਜੰਮ ਜਾਵੇ।
ਹਾਂ ਹਾਂ, ਲੈ ਵੀ ਲਾ ਢੱਕਣ। ਹੂੰ ਹੂੰ
ਜੰਮਣਾ ਤਾਂ ਸਾਰੇ ਹੀ ਹੈ ਬੀਜ, ਇਹ ਬੀਜ ਸਾਰੇ ਹੀ ਜੰਮਿਆ ਹੋਣਾ ਜਿਹੜਾ ਹੁਣ ਪਿਆ।
ਹਾਂ ਹਾਂ, ਲਾ ਵੀ ਹੁਣ ਲਾ ਵੀ ਢੱਕਣ ਇਹਦਾ, ਕਵੇਲਾ ਨਹੀਂ ਕਰਨਾ ਜਿੰਨਾ।
ਮੌਸਮ ਵੀ ਉੱਪਰ ਤੇ ਰੰਗ ਢੰਗ ਜੇ ਬਦਲਦਾ।
ਨਹੀਂ ਕੋਈ ਨਹੀਂ, ਮੌਸਮ ਇੱਕਣੇ ਆ, ਧੂੰਆਂ ਜੀ ਚੜਿਆ ਵਾ, ਪਤਾ ਨਹੀਂ ਕਿਆ ਚੱਕਰ ਆ ਇਹ ਖੌਰਾ ਜੇ।
ਹੂੰ ਐਤਕੀ ਅੱਗ ਤਾਂ ਲੱਗੀ ਨਹੀਂ ਹੈਗੀ, ਧੂੰਆਂ ਕਿੱਥੇ ਤੇ ਚੜ ਗਿਆ।
ਅੱਗ ਲੱਗੀ ਨਹੀਂ ਹੈਗੀ, ਉਹੀ ਤਾਂ ਚੱਕਰ ਹੈ ਖਾਲੀ।
ਮੌਸਮ 'ਚ ਸਿੱਲ ਜੀ ਹੋਈ ਵੀ ਹੋਰ ਲੋਟ ਜੀ।
ਇਹ ਮੈਂ ਕਹਿੰਦਾ ਵੀ ਜਿਹੜਾ ਪਿੱਛੇ ਦੇ ਆ ਗਿਆ ਪਾਕਿਸਤਾਨ ਕਿ ਨਹੀਂ ਰਿਹਾ, ਆਪਣੇ ਖੜ ਗਿਆ ਆ ਕੇ ਹੌਲੀ ਹੌਲੀ ਦਿੱਲੀ ਪਹੁੰਚੂਗਾ ਇਹ।
ਫੇਰ ਜ਼ਿਮੀਂਦਾਰਾਂ ਨੇ ਬਦਨਾਮ ਹੋਣਾ ਜੀ, ਵੀ ਜ਼ਿਮੀਂਦਾਰਾਂ ਨੇ ਅੱਗ ਲਾਈ ਤਾਂ ਦਿੱਲੀ ਧੂੰਆਂ।
ਹਾਂ ਹਾਂ, ਹੁਣ ਆ ਦੇਖ ਲਓ ਜੀ, ਆ ਜਮਾਂ ਹੀ ਅੱਗ ਨਹੀਂ ਲਾਈ ਵੀ, ਆਪਣੇ ਸਾਰੇ ਹੀ ਮਾਲ ਪਿਆ ਏ, ਇਹ ਵਿੱਚੇ ਮਿਲਾ ਰਹੇ ਆ।
ਚੱਲ ਕੋਈ ਟਰੈਕਟਰ ਦਾ ਜ਼ੋਰ ਲੱਗਦਾ ਤਾਂ ਹੈਗਾ, ਪਰ ਇੱਕ ਗੱਲ ਆ ਵੀ ਖੇਤ ਬਣਦਾ ਹੈ ਨਾ ਇੱਕ ਨੰਬਰ।
ਹਾਂ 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 ਟਰੈਕਟਰ ਹੌਲਾ ਬਹੁਤ ਹੈ ਮੂਹਰੇ ਤੇ।
ਮੂਹਰੇ ਬੇਟ ਬੂਟਾ ਤੇ ਲਾਉਣੇ ਪੈਣੇ ਆ।
ਹਾਂ
ਇਹਦਾ ਹੁਣ ਕੰਮ ਇਕੱਠੇ ਹੀ ਕਰਾਉਣਾ ਆਪਾਂ ਨੇ, ਛਤਰੀ ਦਾ ਵੀ ਵਿੱਚ ਵਿੱਚ ਇੱਕ ਛੋਟਾ ਜਿਹਾ ਡੈਕ ਲਵਾ ਦੇਣਾ। ਹੁਣ ਲੈਫਟ ਸਹੀ ਬੰਨ ਹੋ ਗਈ ਜੀ ਇਹਦੀ। ਹੁਣ ਟਰੈਕਟਰ ਜ਼ਿਆਦਾ ਲੋਡ ਵੀ ਨਹੀਂ ਮੰਨਦਾ ਤੇ ਸਹੀ ਚੱਲਦਾ ਕੰਮ। ਜਾਂ ਪਹਿਲਾਂ ਪਹਿਲਾਂ ਅਸੀਂ ਸਟਾਰਟ ਕਰਿਆ ਜੀ ਕੰਮ, ਜ਼ਿਆਦਾ ਟਰੈਕਟਰ ਨੂੰ ਆਇਆ ਤਾਂ ਵੀ ਮਾਂ ਇੱਕ ਸਾਰੀ ਦਿਹਾੜੀ ਯਾਰ ਇਸ ਪਰ ਟਰੈਕਟਰ ਚੱਲੂਗਾ, ਤੇਲ ਦਾ ਤਾਂ ਕੱਢ ਦੇਣਾ ਇਹਨੇ ਧੂੰਆਂ। ਕਹਿੰਦਾ ਉੱਠਣਾ ਨਹੀਂ, ਬੀਜ ਪਾ ਲਾ ਵਿੱਚ। ਮੈਂ ਕਿਹਾ ਰਹਿਣ ਦੇ, ਘੱਟ ਪਾ। ਕਹਿੰਦਾ ਨਹੀਂ, ਪਾ ਦੇ ਪੂਰਾ ਪੂਰਾ ਹੀ। ਮੈਂ ਪਾ ਲਾ। ਹੁਣ ਲੱਗ ਗਿਆ ਡਾਂਸ ਕਰਨਾ ਇਹਨੇ ਜੇ ਟਰੈਕਟਰ। ਇੱਕ ਗੱਲ ਹੈਗੀ ਜੀ, ਸੰਦਾਂ ਦੀ ਮੌਜ ਤਾਂ ਬਹੁਤ ਹੋ ਗਈ ਜਿਹੜਾ ਸੁਸਾਇਟੀ 'ਚ ਆ ਕੇ ਸੰਦ। ਸਾਡੇ ਤਾਂ ਹੋਣਾ ਕਈ ਪਿੰਡਾਂ 'ਚ ਤਾਂ ਬਹੁਤ ਦੇਰ ਪਹਿਲਾਂ ਦੇ ਆਏ ਹੋਏ ਆ, ਵੀ ਕੰਮ ਬੰਦੇ ਦਾ ਛੇਤੀ ਨਿਬੜ ਜਾਂਦਾ ਬਹੁਤ। ਕਿੱਥੇ ਹੁਣ ਜੇ ਮਾਤੜ ਵਰਗੇ ਨੇ ਇਹੋ ਜਿਹਾ ਸੁਪਰ ਸੀਡਰ ਲੈਣਾ ਹੁੰਦਾ ਤਾਂ ਦੋ ਲੱਖ ਰੁਪਇਆ ਪਹਿਲਾਂ ਲਾਊ ਤਾਂ ਲਊ। ਆ ਕਿਤੇ ਕਿਤੇ ਨਾ ਗੂਲਾ ਜਿਹਾ ਲੱਗ ਜਾਂਦਾ ਸਾਈਡ ਪਰ, ਹੁਣ ਉਹਨੇ ਪਿੱਛੇ ਧਿਆਨ ਨਹੀਂ ਦਿੱਤਾ ਹੈਗਾ, ਜਿਹੜੀ ਉਹ ਵੱਟ ਜੀ ਬਣਦੀ ਜਾਂਦੀ ਇੱਕ। ਮੈਂ ਮਾਰ ਦਵਾਂ ਜੀ ਇਹਨਾਂ ਪਰ ਪੈਰ ਥੋੜ੍ਹਾ ਜਿਹਾ। ਵਾਹਿਗੁਰੂ ਸਤਿਨਾਮ।
ਲਓ ਜੀ, ਚੱਲਦਾ ਜੀ ਕੰਮ ਵਧੀਆ ਨਾ।
ਸਾਰੀ ਵੀ ਹੋ ਚੱਲੀ, ਇੰਨੇ ਕੁ ਰਹਿ ਗਿਆ ਬਸ। ਸ਼ਾਮ ਦਾ ਟਾਈਮ ਹੋ ਗਿਆ।
ਬਜਾਈ ਹੋ ਗਈ ਜੀ ਤਕਰੀਬਨ ਤਕਰੀਬਨ ਸਾਰੀ, ਬਸ ਕੁਛ ਕੁ ਏਰੀਆ ਆਹ ਰਹਿ ਗਿਆ, ਬਿੱਗਾ ਕਿਥੋਂ ਰਹਿ ਗਿਆ ਤੇ ਬਿੱਗਾ ਕਿਥੋਂ ਮੋਟਰ ਕੋਲ ਰਹਿ ਗਿਆ ਜੀ ਉੱਧਰ। ਸਾਰੀ ਉਹ ਬਜਾਈ ਹੋ ਗਈ ਆ। ਖੇਤ ਦੇ ਵਿੱਚ ਹੈ ਤਾਂ ਗਿੱਲ ਜ਼ਿਆਦਾ ਹੀ ਥੋੜ੍ਹੀ ਜਿਹੀ, ਇੰਨੀ ਪਰਾਲੀ ਪਈ ਇਹਦੇ ਵਿੱਚ ਦੇਖੋ ਜੀ। ਤੇ ਇੱਧਰਲੀ ਸਾਈਡ ਆਹ ਕੁਛ ਰੂਟਾਵੀਟਰ ਕਰ ਰਿਹਾ, ਪਰ ਡਾਕਰ ਜ਼ਮੀਨ ਆ ਥੋੜ੍ਹੀ ਜਿਹੀ, ਡਲੇ ਜਿਹੀ ਬਣ ਰਹੇ ਆ। ਹਰ ਸਾਲ ਇੱਦਾਂ ਹੀ ਹੁੰਦਾ ਇਹਦੇ 'ਚ, ਚਾਹੇ ਜੇ ਅਸੀਂ ਰੂਟਾਵੀਟਰ ਨਾਲ ਵੀ ਬੀਜੀ ਤਾਂ ਵੀ ਆਹੀ ਹਾਲਾਤ ਹੁੰਦੇ ਆ ਇਹਦੇ 'ਚ, ਪਰ ਕਣਕ ਵਧੀਆ ਹੋ ਜਾਂਦੀ ਬਾਅਦ 'ਚ ਇਹਦੇ 'ਚ ਸਾਰਿਆਂ ਨਾਲ ਤੇ ਕੋਈ ਡਾਕਰ ਜ਼ਮੀਨ ਆ। ਬਾਕੀ ਮਹਾਰਾਜ ਦੀ ਦਇਆ ਨਾਲ ਜਿਹੜਾ ਜਿਹੜਾ ਬੀਜ ਪਾਈ, ਜਿਹਨੇ ਜਿਹਨੇ ਜਿੱਥੇ ਜਿੱਥੇ ਵੀ ਬੀਜਿਆ, ਸਾਰਿਆਂ ਦਾ ਵਧੀਆ ਹੋ ਜਾਵੇ। ਬਿੰਦਰ ਸਵੇਰ ਦੀ ਬੈਠਾ ਜੀ ਟਰੈਕਟਰ 'ਤੇ, ਅੱਜ ਖਿੱਚਿਆ ਪਿਆ ਕੰਮ ਇਹਨੇ ਵੀ। ਹੁਣ ਤਾਂ ਸਾਡਾ ਵੀ ਕੰਮ ਗੇੜ 'ਚ ਹੋ ਗਿਆ। ਅੱਜ ਬਾਈ ਗਿਆ ਵਾ ਸੀ ਕਿਤੇ ਬਾਹਰ, ਬਿੰਦਰ ਨੂੰ ਬੁਲਾਇਆ ਵਾ ਜੀ ਆਵਤ ਪਰ। ਮੈਂ ਤਾਂ ਇਹਦੇ ਕੋਲੋਂ ਰੇਹ ਬੀਜ ਢੋਂਦੇ ਹੀ ਥੱਕ ਗਿਆ ਜੀ, ਇੰਨੀ ਦੂਰ ਇੱਥੇ ਤੱਕ ਲਿਆਉਣ ਵਾਸਤੇ ਹੀ ਬੀਜ ਔਰ ਰੇਹ ਪੂਰਾ ਕਰਦਾ ਹੀ। ਵੈਸੇ ਦਿਨ ਛਿਪ ਚੱਲਿਆ ਜੀ ਹੁਣ।